ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Pathankotstarmedia, ਮੈਂ ਤੁਹਾਡਾ ਦੋਸਤ ਮਾਨਵ। ਦੋਸਤੋ, ਇੱਕੀ ਦਸੰਬਰ ਨੂੰ ਹੋਣ ਵਾਲੇ ਨਗਰ ਪੰਚਾਇਤ ਇਲੈਕਸ਼ਨ ਨੂੰ ਲੈ ਕੇ ਭਾਜਪਾ ਵੱਲੋਂ ਵੀ ਗਿਆਰਾਂ ਵਾਰਡਾਂ ਦੇ ਨਾਮਾਂਕਨ ਪੱਤਰ ਜਿਹੜੇ ਨਗਰ ਪੰਚਾਇਤ ਦਫ਼ਤਰ ਦੇ ਵਿੱਚ ਦਾਖਲ ਕਰਵਾਏ ਗਏ ਨੇ। ਤੁਸੀਂ ਵੀ ਦੇਖੋ ਤਸਵੀਰਾਂ ਔਰ ਕਰਦੇ।
ਜਿਹੜੇ ਆ ਲੈ ਕੇ ਤੁਸੀਂ ਅੱਜ ਨਾਮ- ਅਹ ਨਾਮਜ਼ਦਗੀਆਂ ਪੱਤਰ ਭਰ ਦਿੱਤੇ, ਕਿਹੜੇ ਮੁੱਦੇ ਲੈ ਕੇ, ਕਿਹੜੇ ਕੰਮ ਲੈ ਕੇ ਲੋਕਾਂ ਦੇ ਵਿੱਚ ਵਿਚਰੋਗੇ, ਕੀ ਅਗਲੇ ਸਟ੍ਰੈਟਜੀ?
ਬਿਲਕੁਲ। ਸਟ੍ਰੈਟਜੀ ਹੈ, ਇੱਕ ਤਾਂ ਅਸੀਂ ਲੋਕਾਂ ਵਿੱਚ ਵਿਚਰਾਂਗੇ। ਪਹਿਲੇ ਮੁੱਦੇ ਜੋ ਮੋਦੀ ਸਰਕਾਰ ਨੇ, ਕੇਂਦਰ ਸਰਕਾਰ ਨੇ ਜੋ ਲੋਕਾਂ ਵਾਸਤੇ ਕੰਮ ਕੀਤੇ ਇਸ ਇਲਾਕੇ ਵਿੱਚ, ਜੋ ਆਮ ਜਨਤਾ ਵਾਸਤੇ, ਉਹ ਲੈ ਕੇ ਚੱਲਾਂਗੇ। ਦੂਸਰੇ, ਪਿਛਲੇ ਪੰਜ ਸਾਲ ਕਾਂਗਰਸ ਰਹੀ ਹੈ, ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਪਿਛਲੇ ਸੱਤ ਅੱਠ ਸਾਲ ਤੋਂ ਇਸ ਇਲਾਕੇ 'ਚ ਕੋਈ ਵਿਕਾਸ, ਕੋਈ ਕੰਮ ਨਹੀਂ ਹੋਇਆ। ਅਗਰ ਕੋਈ ਵਿਕਾਸ ਹੋਇਆ ਤਾਂ ਉਹ ਕੇਂਦਰ ਸਰਕਾਰ। ਜੇ ਅੱਜ ਦੇਖ ਰਹੇ ਹਾਂ, ਅਸੀਂ ਚੱਲਦੇ ਹਾਂ, ਪਰਮਾਨੰਦ ਤੋਂ ਚੱਲਦੇ ਹਾਂ, ਇੱਥੋਂ ਤੱਕ ਆਉਂਦੇ ਹਾਂ, ਸੜਕ ਦੀ ਇੰਨੀ ਦੁਰਦਸ਼ਾ ਸੀਗੀ, ਅੱਜ ਉਹ ਸੜਕ ਕੰਕਰੀਟ ਰੋਡ ਬਣੀ ਹੈ ਔਰ ਉਹ ਫੰਡ ਕੇਂਦਰ ਸਰਕਾਰ ਵੱਲੋਂ ਆਇਆ। ਇਸ ਪਿੰਡ ਵਿੱਚ ਬਹੁਤ ਸਾਰੇ ਮੁੱਦੇ ਹੈ, ਅਸੀਂ ਲੋਕਾਂ ਵਿੱਚ ਜਾਵਾਂਗੇ, ਪੁੱਛਾਂਗੇ। ਪਾਣੀ ਦਾ ਮੁੱਦਾ ਹੈ, ਸਫਾਈ ਦਾ ਮੁੱਦਾ ਹੈ, ਉਹਦੀ ਸਿਹਤ ਪੱਖੋਂ ਹੈ, ਇਹ ਜੋ ਵੀ ਮੁੱਦੇ ਹੋ ਗਏ ਲੈ ਕੇ ਅਸੀਂ ਕਰਾਂਗੇ। ਔਰ ਸੀਵਰੇਜ ਦਾ ਮੁੱਦਾ ਵੀ, ਅੱਜ ਨੂੰ ਇੱਥੇ ਸੱਤ ਸਾਲ ਜਿਹੜੀ ਰੂਲਿੰਗ ਪਾਰਟੀ ਦੀ ਸਰਕਾਰਾਂ ਰਹੀਆਂ, ਅੱਜ ਨੂੰ ਸੀਵਰੇਜ ਪੈ ਜਾਣਾ ਚਾਹੀਦਾ ਹੈ। ਇਸ ਲਈ ਜੋ ਲੋਕਾਂ ਦੇ ਮੁੱਦੇ ਹੋਣਗੇ, ਭਾਰਤੀ ਜਨਤਾ ਪਾਰਟੀ ਦੇ ਲੋਕਾਂ ਨੂੰ ਮੈਂ ਅਪੀਲ ਕਰਾਂਗਾ ਸਹਿਯੋਗ ਕਰਨ, ਸਾਡੇ ਕੈਂਡੀਡੇਟ ਨੂੰ ਜਿਤਾਉਣ। ਔਰ ਕੇਂਦਰ ਦੇ ਅੰਦਰ ਜਿਹੜੀ ਭਾਜਪਾ ਦੀ ਸਰਕਾਰ ਹੈ, ਮੋਦੀ ਜੀ ਦੀ ਸਰਕਾਰ ਹੈ, ਸਾਡੀ ਇੱਥੇ ਕਮੇਟੀ ਬਣੇਗੀ, ਅਸੀਂ ਇਸ ਇਲਾਕੇ ਦੇ ਨੁਹਾਰ ਸੁਧਾਰ ਦਿਆਂਗੇ ਔਰ ਇੱਕ ਇੱਕ ਕੰਮ ਜਨਤਾ ਦਾ ਜੋ ਹੋਏਗਾ। ਬਹੁਤ ਸਾਰੇ ਲੋਕ, ਗਰੀਬ ਲੋਕ ਅੱਜ ਅ, ਕਲਿਆਣ ਔਰ ਅੰਨ ਕਲਿਆਣ ਯੋਜਨਾ ਦੇ ਅੰਦਰ ਲੋਕਾਂ ਨੂੰ ਕਣਕ ਮਿਲ ਰਹੀ ਹੈ, ਗੈਸ ਦੀ ਸੁਵਿਧਾ ਮਿਲ ਰਹੀ ਹੈ, ਘਰਾਂ ਦੇ ਆਵਾਸ ਦੀ ਮਿਲ ਰਹੀ ਹੈ। ਜਿਹੜੇ ਕੋਈ ਰਹਿ ਗਏ ਉਹ ਵੀ ਕਰਾਵਾਂਗੇ ਔਰ ਇਸ ਇਲਾਕੇ ਦੀ ਕੋਈ ਸਮੱਸਿਆ ਅਸੀਂ ਨਹੀਂ ਰਹਿਣ ਦਿਆਂਗੇ। ਮੈਂ ਲੋਕਾਂ ਨੂੰ, ਰੋਡ ਜੈਮਲ ਸਿੰਘ ਦੀ ਜਨਤਾ ਨੂੰ, ਗਿਆਰਾਂ ਦੇ ਗਿਆਰਾਂ ਵਾਰਡਾਂ ਦੇ ਲੋਕਾਂ ਨੂੰ ਅਪੀਲ ਕਰਾਂਗਾ ਕਿ ਭਾਜਪਾ ਦੇ ਸਮਰ ਬਾਕੀ ਸਭ ਨੂੰ ਦੇਖ ਲਿਆ ਉਹਨਾਂ ਨੇ ਪਹਿਲੇ ਵੀ, ਅ, ਜਦੋਂ ਦੂਸਰਾ ਇਲੈਕਸ਼ਨ ਹੈ ਜੀ ਇਸ ਕਮੇਟੀ ਦਾ, ਪਹਿਲਾ ਇਲੈਕਸ਼ਨ ਚ ਦੂਸਰੇ, ਅੱਜ ਭਾਜਪਾ ਨੂੰ ਮੌਕਾ ਦਿਓ ਔਰ ਆਉਣ ਵਾਲੇ ਪੰਜ ਸਾਲ ਦੇ ਅੰਦਰ ਅਸੀਂ ਇਸ ਪਿੰਡ ਦੀ, ਇਸ ਕਮੇਟੀ ਦੀ ਨੁਹਾਰ ਬਦਲਾਂਗੇ ਔਰ ਸਭ ਸੁਵਿਧਾਵਾਂ ਜੋ ਲੋਕੀ ਮੰਗਣਗੇ ਇੱਕ ਇੱਕ ਮੁਹੱਈਆ ਕਰਾਵਾਂਗੇ।
ਅਹ ਇੱਥੇ ਸੱਤਾਧਾਰੀ ਪਾਰਟੀ ਵੀ ਨਾਮਜ਼ਦਗੀਆਂ ਭਰ ਕੇ ਗਈ ਹੈ। ਉਹਨਾਂ ਦਾ ਕਹਿਣਾ ਸੀਗਾ ਵੀ ਅਸੀਂ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਕਾਫੀ ਕੰਮ ਕਰਵਾਏ ਆ, ਭਾਵੇਂ ਜਿੱਦਾਂ ਅਹ ਬਿਜਲੀ ਦੇ ਬਿੱਲਾਂ ਨੂੰ ਲੈ ਕੇ ਉਹਨਾਂ ਨੇ ਗੱਲ ਕੀਤੀ ਆ ਔਰ ਅਹ ਇੱਥੋਂ ਦੀ ਨੁਹਾਰ ਬਦਲਣੇ ਦੀ ਗੱਲ ਕੀਤੀ ਆ। ਕਿਵੇਂ ਦੇਖਦੇ ਹੋ ਸਰ?
ਉਹਨਾਂ ਕੋਲ ਕੋਈ ਗੱਲ ਨਹੀਂ ਹੈ, ਇੱਕ ਉਹ ਗੱਲ ਕਰਦੇ ਬਿਜਲੀ ਦੇ ਬਿੱਲਾਂ ਦੀ, ਔਰ ਕੋਈ ਗੱਲ ਨਹੀਂ ਹੈ। ਮੈਂ ਉਹਨਾਂ ਨੂੰ ਪੁੱਛਣਾ, ਜਿਹੜੀ ਸਾਡੀ ਭੈਣਾਂ ਖੜੀਆਂ ਨੇ, ਔਰਤਾਂ, ਇਹਨਾਂ ਨੂੰ ਕਿਹਾ ਹੈ ਵੀ ਇੱਕ ਹਜ਼ਾਰ ਰੁਪਇਆ ਮਹੀਨਾ ਦੇਵਾਂਗੇ, ਕਿੱਥੇ ਗਈ ਆ?
ਅੱਜ ਨਸ਼ੇ ਕੀ ਹੈ, ਅੱਜ ਮਾਈਨਿੰਗ ਕਿੱਥੇ ਹੈ ਇਸ ਇਲਾਕੇ ਵਿੱਚ? ਇਹ ਗੱਲਾਂ ਢੱਕੀਆਂ ਰਹਿਣ ਦਿਓ। ਇਹ ਜਨਤਾ ਵੀ ਜਾਵਾਂਗੇ, ਇਹਨਾਂ ਦਾ ਇੱਕ ਇੱਕ ਪੋਲ ਖੋਲਾਂਗੇ। ਜੋ ਕਹਿੰਦੇ ਨੇ ਸਿਰਫ ਇਹਨਾਂ ਪੱਲੇ ਗੱਲਾਂ ਹੀ ਗੱਲਾਂ, ਹੋਰ ਕੁਛ ਨਹੀਂ, ਝੂਠ ਦਾ ਬਲੰਦਾ। ਅੱਜ ਨਸ਼ਿਆਂ ਦਾ ਵਪਾਰ ਕਿੰਨਾ ਇਸ ਇਲਾਕੇ 'ਚ ਪਤੇ, ਅੱਜ ਰੇਤਾ, ਬਜਰੀ, ਸੀਮੈਂਟ ਕਿੰਨੀ ਮਹਿੰਗੀ ਵਿਕ ਰਹੀ ਹੈ। ਇਹ ਲੋਕ ਕਹਿ ਕੇ ਆਏ ਸੀ, ਸੱਤਾ ਵਿੱਚ ਆਏ ਸੀ ਪੰਜਾਬ ਦੇ ਅੰਦਰ, ਵੀ ਸਾਨੂੰ ਇੱਕ ਵਾਰੀ ਮੌਕਾ ਦਿਓ, ਅਸੀਂ ਰੇਤਾ ਬਜਰੀ ਬਿਲਕੁਲ ਸਸਤੀ ਕਰਾਂਗੇ। ਅੱਜ ਤੋਂ ਦੂਣੇ ਤਿੰਨੇ ਰੇਟਾਂ 'ਤੇ ਵਿਕ ਰਹੀ ਹੈ। ਮਾਈਨਿੰਗ ਮਾਫੀਆ ਛਾਇਆ ਪਿਆ ਇਸ ਇਲਾਕੇ 'ਚ।
ਭਰਨ ਆਏ ਹੋ ਤੁਸੀਂ, ਕਿੱਦਾਂ ਦਾ ਰਿਸਪੌਂਸ ਹੈਗਾ ਲੋਕਾਂ ਦਾ?
ਅਹ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਗਿਆਰਾਂ ਦੇ ਗਿਆਰਾਂ ਕੈਂਡੀਡੇਟ ਜਿਹੜੇ ਹੈ, ਉਹ ਉਹਨਾਂ ਨੇ ਆਪਣੇ ਫਾਈਲਾਂ ਜਿਹੜੀਆਂ ਪੇਪਰ ਫਾਈਲ ਕੀਤੇ ਹੈ। ਔਰ ਆਉਣ ਵਾਲੇ ਟਾਈਮ 'ਚ ਮੈਂ ਨਰੋਟ ਜੈਮਲ ਸਿੰਘ ਦੀ ਜਨਤਾ ਨੂੰ ਇਹੋ ਅਪੀਲ ਕਰਾਂਗੀ ਕਿ ਸਾਡੇ ਸਾਡੇ ਨਹੀਂ, ਤੁਹਾਡੇ ਹੀ ਭੈਣ ਭਰਾ ਨੇ ਇਲੈਕਸ਼ਨ ਲੜ ਰਹੇ ਨੇ, ਔਰ ਆਪਣਾ ਆਸ਼ੀਰਵਾਦ ਜਿਹੜਾ ਹੈ ਉਹ ਭਾਰਤੀ ਜਨਤਾ ਪਾਰਟੀ ਨੂੰ ਗਿਆਰਾਂ ਕੈਂਡੀਡੇਟਾਂ ਨੂੰ ਦਿਓ, ਤਾਂ ਜੋ ਆਉਣ ਵਾਲੇ ਟਾਈਮ ਵਿੱਚ, ਅਸੀਂ ਪਹਿਲੇ ਵੀ ਤੁਹਾਡੇ ਵਿੱਚ ਸੀ, ਤੁਹਾਡੇ ਵਿੱਚ ਕੰਮ ਕੀਤਾ ਹੈ ਜਦੋਂ ਮੈਂ ਅਕਾਲੀ ਭਾਜਪਾ ਸਰਕਾਰ ਵਿੱਚ ਐਮਐਲਏ ਸੀ, ਔਰ ਇਹਨਾਂ ਨੇ ਭੈਣ ਭਰਾ ਲਈ ਦੁਬਾਰਾ ਇਲੈਕਸ਼ਨ ਜਿਹੜਾ ਹੈ ਹੁਣ ਕਮੇਟੀ ਦਾ ਲੜਨ ਜਾ ਰਹੇ ਨੇ। ਸੋ ਅਸੀਂ ਅ, ਜਿਹੜਾ ਹੈ ਪੁਰਜੋਰ ਅ, ਇੱਥੇ ਅ, ਆਪਣੇ ਨਰੋਟ ਜੈਮਲ ਸਿੰਘ ਦੀ ਜਨਤਾ ਨਾਲ ਸਾਡੇ ਸਾਰੇ ਕੈਂਡੀਡੇਟ ਖੜੇ ਆ, ਔਰ ਤੁਸੀਂ ਉਹਨਾਂ ਦਾ ਆਸ਼ੀਰਵਾਦ ਜਿਹੜਾ ਉਹ ਸਾਨੂੰ ਚਾਹੀਦਾ ਆ। ਸੋ ਬਹੁਤ ਸਾਰੇ ਮੁੱਦੇ ਨੇ, ਆਉਣ ਵਾਲੇ ਟਾਈਮ ਵਿੱਚ ਜਿਹੜਾ ਆ ਅਸੀਂ ਜ਼ਰੂਰ ਜਨਤਾ ਦੀ ਆਵਾਜ਼ ਬਣਾਂਗੇ ਔਰ ਸਾਰੇ ਮੁੱਦੇ ਜਿਹੜੇ ਹੱਲ ਕਰਾਂਗੇ।